ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 7-8 ਪਸ਼ੂ ਵਿਖਾਉਣੇ ਆ, ਤਿੰਨ ਵਹਿੜਾਂ ਵਾਂ ਤੇ ਚਾਰ ਝੋਟੀਆਂ ਤੇ ਇੱਕ ਕੱਟੀ ਆ। ਸਾਰੇ ਸੂਏ ਸਵਾਈ ਪਸ਼ੂ ਦਿਖਾਉਣੇ ਆ ਤੇ ਆਪਾਂ ਪਹੁੰਚੇ ਆ ਵੀਰ ਜਸਕਰਨ ਸਿੰਘ ਹੋਣਾ ਕੋਲ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਜੀ। ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ ਆ। ਤੇ ਵਿਕ ਗਿਆ ਮਾਲ ਫਿਰ ਪਿਛਲਾ?
ਹਾਂਜੀ।
ਚਲੋ ਵਧੀਆ ਵਧੀਆ।
ਹਾਂਜੀ, ਐਰਕਾਂ ਵੀਰ ਭਰਾ ਫੋਨ ਬੜੇ ਕਰਦੇ ਸੀ।
ਤੇ ਕਿੰਨੇ ਦਾ? ਅੱਛਾ।
ਹਾਂ, ਬਹੁਤੇ ਵੀਰ ਆਂਦੇ ਵੀ ਸਾਨੂੰ ਥੋੜ੍ਹੀਆਂ ਜਿਹੀਆਂ ਹੌਲੇ ਵੱਟੇ ਦੀਆਂ ਮਈਆਂ ਚਾਹੀਦੀਆਂ। ਪਿਛਲੀਆਂ ਸਾਰੀਆਂ ਆਪਣੇ ਕੋਲ ਭਾਰੇ ਵੱਟੇ ਸੀ।
ਠੀਕ ਹੈ, ਠੀਕ ਹੈ। ਹਾਂਜੀ।
ਹਾਂ, ਮੈਂ ਚਲੋ ਮਹਾਰਾਜ ਨੇ ਸਾਨੂੰ ਹੌਲੇ ਦੀਆਂ ਦੇ ਦਿੱਤੀਆਂ ਤੇ ਆਪਾਂ ਹੌਲੇ ਵੱਟੇ ਦੀਆਂ ਦੇ ਦਈਏ।
ਠੀਕ ਹੈ, ਠੀਕ ਹੈ। ਚਲੋ ਡਿਮਾਂਡ ਕਰਨੀ ਚਾਹੀਦੀ ਪੂਰੀ।
ਹਾਂ, ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ 9592800635।
ਠੀਕ ਹੈ ਜੀ।
ਹਾਂਜੀ।
ਇਹ ਕਰੀਏ ਸ਼ੁਰੂਆਤ ਫਿਰ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਕੀ।
ਵੀਰ ਜੀ, ਤੀਜਾ ਕੁ ਸੂਆ ਮੈਂਹ ਹੋਊਗੀ, ਚੰਗੇ ਕੱਦ ਕਾਠ ਦੇ ਵੱਡੇ ਦੀ ਆ।
ਅੱਛਾ ਜੀ।
ਹਾਂ, ਤੇ ਵੀਰ ਜੀ ਦੁੱਧ ਤੇ ਸੱਜਰ ਮੈਂਹ ਕਹਿੰਦੇ 14-15 ਕਿਲੋ ਭਰਦੀ ਰਹੀ ਆ।
ਠੀਕ ਹੈ ਜੀ।
ਤੇ ਹੁਣ ਮੈਂ ਨਾ ਮਰਾ ਸੂਈ ਨੂੰ ਮੰਨ ਲਓ 2-2.5 ਮਹੀਨੇ ਜਾਂ 3 ਮਹੀਨੇ ਹੋ ਗਏ ਹੋਣਗੇ ਹਨਾ।
ਅੱਛਾ।
ਤੇ ਹੁਣ ਮੈਂ ਨਾ ਅਜੇ ਹਫਤਾ ਹੋ ਗਿਆ ਮੈਂ ਇਹਨੂੰ ਟੀਕਾ ਲਵਾਇਆ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਮੈਂ ਗਰੰਟੀ ਨਾਲ ਵੀ ਖਲੋ ਗਈ ਆ, ਡੋਕੇ ਮੈਂ ਪਾਉਣ ਡਈ ਥਣਾਂ ਦੇ ਵਿੱਚ ਹੁਣ।
ਅੱਛਾ ਜੀ।
ਹਾਂ, ਹਫਤਾ ਹੋਇਆ ਵਾ।
ਠੀਕ ਹੈ ਜੀ।
ਹਾਂ, ਟੀਕਾ ਭਰਾਏ ਨੂੰ। ਇਹ ਮੈਂ ਇੱਕ ਉਹ ਵਿਖਾਉਣਾ ਤੁਹਾਨੂੰ ਝੋਟੀ ਚੌਥੇ ਨੰਬਰ ਤੇ, ਇੱਕੋ ਘਰੋਂ ਲਈਆਂ, ਇੱਕੇ ਦਿਨਾਂ ਦੇ ਟੀਕੇ ਲਵਾਏ ਆ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਠੰਡੀ ਆ, ਮੈਂ ਇੱਦਾਂ ਹੀ ਥੱਲੇ ਭਾਵੇਂ ਬਹਿ ਕੇ ਚੋਲੋ ਇਹਨੂੰ।
ਅੱਛਾ ਜੀ, ਕਿੰਨਾ ਕੁ ਇਸ ਟਾਈਮ ਦੁੱਧ ਇਹਦੇ ਕੋਲ?
ਹਾਂ ਹਾਂ, ਇਸ ਟਾਈਮ ਵੀਰ ਜੀ ਦੁੱਧ ਤੇ 10 ਕਿਲੋ ਸੀ ਤੇ ਉਹਨਾਂ ਨਾਲ ਡੋਕੇ ਡਾਕੇ ਪੁਣ ਕੇ ਥੋੜੀ ਜਿਹੀ ਮੈਂ ਦੁੱਧ ਸੁਕਾ ਗਈ ਆ।
ਅੱਛਾ ਜੀ।
ਇੱਕ ਵੰਡ ਵੁੰਡ ਫੰਨ ਕਰਕੇ ਬੰਦ ਕੀਤਾ ਇਹਨਾਂ।
ਅੱਛਾ ਅੱਛਾ, ਠੀਕ ਹੈ।
ਹਾਂ, ਤੇ ਹੁਣ ਹੀ ਮੈਂ ਥੱਲੇ 8 ਕਿਲੋ ਦੁੱਧ ਹੋਊਗਾ।
ਠੀਕ ਹੈ ਜੀ, ਪੱਕਾ।
ਹਾਂਜੀ, ਪੱਕਾ ਦੁੱਧ ਕਰ ਜੂ ਮੈਂ ਫਿਰ ਦੇਖ ਲਓ ਵੱਡੀ ਮੈਂਹ ਆ।
ਹਾਂਜੀ ਹਾਂਜੀ, ਕੱਦ ਵਜਨ ਦੀ ਚੰਗੀ ਆ, ਬਾਕੀ ਥੋੜੀ ਸਰੀਰੋਂ ਲਿੱਸੀ ਆ।
ਹਾਂ, ਪੂਰੀ ਸਿਰਾ ਮੈਂ ਵੱਡੀ, 14 14 14 15 ਕਿਲੋ, 14-15 ਕਿਲੋ ਮੈਂ ਦੁੱਧ ਦਿੰਦੀ ਰਹੀ ਆ।
ਠੀਕ ਹੈ ਜੀ, ਸੱਜਰ ਨੇ 14-15 ਲੀਟਰ ਦੁੱਧ ਚਵਾਇਆ ਵਾ।
ਹਾਂਜੀ ਹਾਂਜੀ, ਚਲੋ ਮਹਾਰਾਜ ਕਿਰਪਾ ਕਰੇ ਵੀ ਖਲੋਤੀ ਰਵੇ ਮੈਂ ਤਾਂ ਮੈਂ ਫੇਰ ਵੱਡੀ ਮੈਂ ਆ।
ਤੇ ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ, ਸਿੰਗ ਸੁੰਗ ਐਨ ਗੋਲ ਕੀਤਾ ਵਾ ਤੇ ਕੱਦ ਵਜਨ ਦੀ ਚੰਗੀ ਆ ਤੇ ਜੈਡ ਬਲੈਕ ਦੇ ਵਿੱਚ ਆ ਗਈ ਆ।
ਹਾਂਜੀ, 14-15 ਕਿਲੋ ਵਾਲੀ ਆ।
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਇਸ ਟਾਈਮ ਜਿਹੜਾ ਹਾਜ਼ਰ ਹੈ 8 ਲੀਟਰ ਬਿਲਕੁਲ ਮੌਕੇ ਤੇ ਤਿਆਰ ਆ ਦੁੱਧ ਤੇ ਨਾੜਾਂ ਨੂੜਾਂ ਵਾਲਾ ਚੱਡਾ ਵਾ, ਬਾਕੀ ਤੁਸੀਂ ਚੈੱਕ ਕਰ ਸਕਦੇ, ਠੰਡੀ ਸੀਲਸ ਲੱਗ ਗਿਆ।
ਜੀ ਇਦਾਂ ਹੀ ਥੱਲੇ ਬਹਿ ਜਾਓ।
ਠੀਕ ਆ ਜੀ, ਪਹਾੜੇ ਤੇ ਫਿਰ?
ਹਾਂਜੀ, ਹਾਂ, ਪਹਾੜੇ ਤੇ ਇਦਾਂ ਥੱਲੇ ਬਹਿ ਜਾਓ, ਇਦਾਂ ਥੱਲੇ ਬਹਿ ਕੇ ਮੈਂ ਚਲੋ, ਤੁਹਾਨੂੰ ਪਤਾ ਵੱਡਾ ਡੰਗਰ ਆ ਦੁੱਧ ਵਾਲਾ।
ਠੀਕ ਹੈ, ਲਓ ਭਾਜੀ ਪਹਾੜੇ ਤੇ ਪਸ਼ੂ ਦਾ ਵਾਧਾ ਹੁੰਦਾ ਵਾ। ਹਾਂਜੀ ਹਾਂਜੀ।
ਹਾਂ, ਇਦਾਂ ਥੱਲੇ ਬਹਿ ਕੇ ਤੇ ਚੋਲੋ ਮੈਂ।
ਠੀਕ ਹੈ ਜੀ। ਤੇ ਠੰਡੀ ਸੀਲ ਆ, ਚਵਾਈ ਚੂਈ ਆ ਪੋਲੀ ਆ, ਚੈੱਕ ਕਰ ਸਕਦੇ ਬਾਈ ਜੀ।
ਹਾਂ, ਠੰਡੀ ਆ ਵੇਖੋ। ਹਾਂ ਹਾਂਜੀ, ਹਾਂ ਬਿਲਕੁਲ
ਲਓ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਧਾਰਾਂ ਵੀ ਐਂ ਗੋਲ ਬਿਲਕੁਲ, ਕੋਈ ਭੂਰ ਕੋਈ ਛੱਟਾ ਨਹੀਂ ਆ।
ਬਿਲਕੁਲ ਸਾਫ਼ ਹੈ।
ਠੀਕ ਹੈ, ਠੀਕ ਹੈ ਜੀ। ਤੇ ਧਾਰ ਤੇ ਪਸਮ ਪੈਂਦੀ ਆ ਵੇਖੋ।
ਹਾਂ, ਇਦਾਂ ਹੀ ਥੱਲੇ ਬਹਿ ਕੇ ਚੋਲੋ। ਮੈਂ 15-16 ਕਿਲੋ ਵਿੱਚ ਦੁੱਧ ਦਿੰਦੀ ਰਹੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਸੱਜਰ।
ਹਾਂ, ਐਡੀ ਮੈਂ ਇਦਾਂ ਸੱਜਰ ਲਾਣੀ ਥੋੜੀ ਜਿਹੀ ਔਖੀ ਆ ਹਨਾ।
ਹਾਂਜੀ ਹਾਂਜੀ।
ਹਾਂ, ਇਹਨਾਂ ਚਲੋ ਆਨੇ ਬਹਾਨੇ ਨਾਲ ਮਹਾਰਾਜ ਜਿੱਦਾਂ ਡੋਕੇ ਡਾਕੇ ਪਾਉਣ ਡਈ, ਅੱਗੋਂ ਮਹਾਰਾਜ ਕਿਸੇ ਦੀ ਕਿਸਮਤ ਆ ਤੇ ਖਲੋ ਜੂਗੀ।
ਹਾਂਜੀ ਹਾਂਜੀ।
ਮੈਂ ਚੰਗਾ ਡੰਗਰ ਨਹੀਂ ਖਰਾਬ ਕਰਦਾ, ਖਲੋ ਜਾਂਦਾ ਪਹਿਲੇ ਵੇਖਣ ਤੇ ਹੀ।
ਹਾਂਜੀ ਹਾਂਜੀ, ਜਿਹੜਾ ਸੂਬੇ 'ਚ ਹੋ ਜਾਏ ਫਿਰ ਉਹ ਤੁਹਾਨੂੰ ਪਤਾ ਫਿਰ ਖਲੋਈ ਜਾਂਦਾ ਹੁੰਦਾ।
ਅੱਜ ਲਈ ਕੇ ਆਂਦੀ ਮੈਂ, ਨਹੀਂ ਤੇ ਉੱਪਰ ਖਾਨਾ ਕੇ ਡੰਗਰ ਖਰਾਬ ਕੀਤਾ, ਵੇਖੋ ਜਿੱਥੇ ਮਰਜ਼ੀ ਬਹਿ ਜਾਓ।
ਹਾਂਜੀ, ਤੇ ਬਾਕੀ ਵੀਰ ਜੀ ਮਿਲਕ ਵੈਨ ਬੜੀ ਮੋਟੀ ਲੱਗੀ ਆ ਤੇ ਦੁੱਧ ਵਾਕਿਆ ਹੀ ਚਵਾਇਆ ਹੋਣਾ ਇਹਨੇ 14-15 ਲੀਟਰ ਚਵਾਇਆ ਹੀ ਹੋਊਗਾ।
ਹਾਂਜੀ, ਦੁੱਧ ਮੈਂ ਵਾਲੀ, ਦੁੱਧ ਵਾਲੀ ਮੈਂ ਆ।
ਚੈੱਕ ਕਰ ਸਕਦੇ ਤੁਸੀਂ, ਮਿਲਕ ਵੈਨ ਬੜੀ ਮੋਟੀ ਆ ਇਹ।
ਹਾਂਜੀ,
ਤੇ ਜੈਡ ਬਲੈਕ ਵਿੱਚ ਤੇ ਪਤਲੇ ਚੰਮ ਵਾਲੀ ਆ।
ਮੈਂ ਨੇ ਆਪਣਾ ਆਪ ਨਹੀਂ ਰੱਖਿਆ।
ਹਾਂਜੀ ਹਾਂਜੀ।
ਹਾਂ,
ਬਹੁਤ ਹੀ ਜ਼ਿਆਦਾ ਚੰਗੀ ਆ।
ਉੱਠ ਓਏ।
ਗਾਂ ਹਫ਼ਤੇ ਦੇ ਕਰੀਬ ਟੀਕਾ ਭਰਾਈ ਨੂੰ ਹੋਇਆ ਤੇ ਵੀਰ ਕਹਿੰਦਾ ਕਿ ਉਹਦੇ ਕਰਕੇ ਵੰਡ ਵੁੰਡ ਬੰਦ ਕੀਤਾ ਤੇ ਦੁੱਧ ਦਾ 2 ਲੀਟਰ ਦਾ ਫਰਕ ਪਾਤਾ, ਨਹੀਂ ਤੇ 10 ਲੀਟਰ ਦੁੱਧ ਤਿਆਰ ਸੀ।
ਵੀ ਜਿੱਡੀ ਠੰਡੀ ਮੈਂ ਵੱਡੇ ਕੱਦ ਵਾਲੀ ਆ, ਇਹੋ ਜੀ ਮੈਂ ਭਾਵੇਂ ਮਹੀਨਾ ਭੱਜਦੀਆਂ ਮਹਾਂ।
ਤੇ ਆਹ ਨਾੜਾਂ ਨੂੜਾਂ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹਵਾਨੇ ਤੇ। ਠੀਕ ਹੈ, ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਕਰਨਾਗੇ ਆਪਾਂ, ਤੁਹਾਨੂੰ ਅੱਜ ਹੈ ਹੀ ਸਾਰੇ ਜਾਇਜ਼ ਮੁੱਲ ਵਾਲੀਆਂ ਮਈਆਂ ਆਪਣੇ ਕੋਲ ਤੇ।
ਠੀਕ ਹੈ ਜੀ, ਸਸਤੇ ਭਾਲੀਆਂ 'ਚ।
ਹਾਂ ਹਾਂਜੀ ਹਾਂਜੀ।
ਕਰ ਦਈਏ ਜਾਇਜ਼ ਫਿਰ ਅੱਜ।
ਇਹਦਾ 60,000 ਦੀ ਦਈਏ ਮੱਝ।
ਛੱਡ ਦਈਏ 2000।
ਹਾਂਜੀ, ਪੰਜ ਹੀ ਛੱਡ ਦਈਏ 55 ਦੀ।
2000 ਛੱਡ ਦਈਏ। 55 ਦੀ।
55 ਦੀ, ਪਰ ਠੰਡੀ ਬੜੀ ਮੈਂ ਇਹ ਗੱਲੋਂ ਤੇ ਬਹੁਤ ਮੈਂ ਦੀ ਸਿਫਤ ਆ ਤੇ।
ਠੀਕ ਹੈ, ਲਓ ਬਾਈ ਜੀ, 55,000 ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ
ਤੇ ਆਜੋ ਹੁਣ ਦੂਜੇ ਨੰਬਰ ਤੇ। ਅੱਜ ਸਾਰੀ ਹੌਲੇ ਭਾਅ ਵਾਲੀਆਂ ਆਈਆਂ ਤੁਹਾਨੂੰ ਦਿਖਾਉਣੀਆਂ।
ਹੌਲੇ ਭਾਲੀਆਂ ਕਿ ਅੱਜ ਤੇ ਲੈਣੀਆਂ ਵੀ ਸੌਖੀਆਂ ਤੇ ਵੇਚਣੀਆਂ ਵੀ ਸੌਖੀਆਂ ਹਨਾ।
ਹਾਂਜੀ ਹਾਂਜੀ, ਦੱਸਿਓ ਹਾਂ ਵੀਰ ਜੀ ਇਹਦੇ ਬਾਰੇ।
ਵੀਰ ਜੀ ਇਹ ਡੇਢ ਤੋਂ ਕੋਈ 1.75 ਮਹੀਨਿਆਂ ਦੀ ਗੱਭਣ ਜੇ, ਪਰ ਚੈੱਕ ਪਾਸ ਨਹੀਂ ਜੇ।
ਅੱਛਾ ਜੀ।
ਹਾਂ, ਦੁੱਧ ਇਹਦੇ ਕੋਲ 7 ਕਿਲੋ ਹੋਊਗਾ ਥੱਲੇ।
ਠੀਕ ਹੈ ਜੀ। ਠੀਕ ਹੈ ਜੀ। ਦੁੱਧ ਵੀਰ ਜੀ
ਹਾਂ, ਘਰ ਵਾਲੇ 8 ਹੀ ਦੱਸਦੇ, ਆਪਾਂ 7 ਹੀ ਦੱਸੀਏ, ਲੀਟਰ ਖੰਡ ਘੱਟ ਹੀ ਦੱਸੀਏ।
ਨਹੀਂ, ਸਹੀ ਹੈ, ਸਹੀ ਆ। ਚਲੋ ਪਾਈਆ ਖੰਡ ਵੱਧ ਨਿਕਲੇ ਅਗਲੇ ਦੇ ਘਰ ਤੇ ਗਾਹਕ ਜੁੜਿਆ ਰਹਿੰਦਾ ਹਨਾ।
ਹਾਂਜੀ ਹਾਂਜੀ। ਵੀਰ ਜੀ ਠੰਡੀ ਐਡੀ ਮੈਂ ਇਹ।
ਹਾਂਜੀ।
ਇਹਦੀ ਅੱਜ ਆਪਣੇ ਕੋਲ ਬੱਚੇ ਵਾਲੀਆਂ ਮਈਆਂ ਤਿੰਨ ਚਾਰ ਹੀ ਚਲੋ ਵੇਖੀਆਂ ਆ।
ਅੱਛਾ ਜੀ।
ਜਿਹਦਾ ਬੱਚਾ ਥੱਲੇ ਤੇ ਛੱਡ ਦੋ, ਉਸੇ ਨੇ ਮਿਲ ਪੈਂਦੀ ਏ।
ਅੱਛਾ ਅੱਛਾ ਜੀ।
ਹਾਂ, ਜਿਹਦਾ ਬੱਚਾ ਥੱਲੇ ਛੱਡ ਦੇ, ਬੱਚਿਆਂ ਨੂੰ ਡਿੱਗਦੀ। ਹੁਣੇ ਉਹ ਝੋਟੀ ਦਾ ਬੱਚਾ ਵੱਜਾ ਆ, ਉਹ ਬਾਹਰ ਵੱਜੀ ਆ।
ਹਾਂਜੀ।
ਝੋਟੀ ਦਾ ਬੱਚਾ ਥੱਲੇ ਛੱਡ ਦਨੇ, ਉਹਦੇ ਨਾਲ ਪਸਮ ਪੂਏ।
ਅੱਛਾ ਜੀ।
ਹਾਂ, ਐਡੀ ਠੰਡੀ ਮੈਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਗਾਵਾਂ ਵਾਲਾ ਹੀ ਸੁਭਾਅ ਚੱਕੀ ਫਿਰਦੀ ਆ।
ਹਾਂਜੀ, ਮੈਂ ਕਹਿੰਦਾ ਬੱਚਾ ਇਹ ਕਿਸੇ ਦਾ ਵੀ ਨਹੀਂ ਇਹਨਾਂ ਮਈਆਂ 'ਚ ਹੈਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਤਾਂ ਹੋ ਸਕਦਾ, ਚਲੋ ਆਪਾਂ ਗਰੰਟੀ ਨਹੀਂ ਦਿੰਦੇ, ਬਾਕੀ ਕੋਈ 20-25 ਦਿਨਾਂ ਦੀ ਜੇ ਕੋਈ ਇੰਨੇ ਚਿਰ ਦੀ ਚੈੱਕ ਕਰਾ ਸਕਦਾ ਤਾਂ ਬੇਸ਼ੱਕ ਕੋਈ ਕਰਾ ਲਏ।
ਤੇ ਖੋਲ ਦੇ ਵੀਰ ਜੀ ਹਰੇ ਨੂੰ।
ਹਾਂ, ਡੇਢ ਕੁ ਮਹੀਨੇ ਲਗਭਗ, ਨਹੀਂ ਤੇ ਕੋਈ 10-20 ਦਿਨ ਮਹੀਨਾ ਖਲੋ ਕੇ ਚੈੱਕ ਕਰਾ ਲੂਗਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਡੇਢ ਕੁ ਮਹੀਨੇ ਦੇ ਕਰੀਬ ਬਣੀ ਨੂੰ ਹੋ ਗਿਆ ਵਾ ਇਹਨੂੰ ਵੀ।
ਹਾਂ,
ਤੇ ਦੁੱਧ ਇਸ ਟਾਈਮ 7 ਲੀਟਰ ਆ, ਬਿਲਕੁਲ ਜਿਹੜਾ ਤਿਆਰ ਆ।
ਆਹ ਵੇਖੋ ਬੱਚੇ ਦੇ, ਹਰ ਇੱਕ ਬੱਚੇ ਤੇ ਮਰੀ ਜਾਂਦੀ ਆ, ਐਡੀ ਕਮਲੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐ ਬਹੁਤ ਹੀ ਜ਼ਿਆਦਾ ਠੰਡੇ ਸੁਭਾਅ ਵਾਲੀ ਆ।
ਡੰਗਰ ਸਾਰੇ ਠੰਡੇ ਲਏ ਆਪਾਂ, ਕੋਈ ਗੱਲ ਹੀ ਨਹੀਂ।
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਇਹ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ ਇਹਦਾ?
ਦੁੱਧ ਵੀਰ ਜੀ ਪਹਿਲੇ ਸੂਏ ਦਿੱਤਾ ਇਹਨੇ 10 ਤੋਂ ਬਾਹਰ ਹੀ।
ਅੱਛਾ ਜੀ।
ਹਾਂ, 11 ਕਰਾਇਆ, ਦੂਜੇ ਸੂਏ ਗਾਂ ਸੂਗੀ ਹੁਣ।
ਠੀਕ ਹੈ, ਠੀਕ ਹੈ ਜੀ। ਦੂਜੇ ਸੂਏ ਵਾਲੀ ਵੀਰ ਜੀ ਡੇਢ ਮਹੀਨੇ ਦੀ ਗੱਭਣ ਆ।
ਬਾਕੀ ਚੋਣ ਚਵਾ ਬਿਲਕੁਲ ਸਾਫ, ਭੂਰ ਛੱਟੇ ਥਣ ਦੀ ਵੱਧ ਘੱਟ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ
ਤੇ ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਆ ਤੇ ਰਾਜੀ ਰੂਜੀ ਚੰਗੀ ਆ ਤੇ ਚਲੋ ਮਹਾਰਾਜ ਕਿਰਪਾ ਹੀ ਰੱਖੇ ਵੀ ਬਣੀ ਹੋਵੇ।
ਹਾਂਜੀ।
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਵੀ 60,000 ਕਰ ਲਈਏ,
ਛੱਡ ਦਈਏ ਚੋਂ ਦੋ।
ਵਿੱਚੋਂ ਫਿਰ ਪੰਜ ਹੀ ਛੱਡੋਗੇ, 55 ਹੀ 55 ਚ।
ਪੰਜ ਹੀ ਛੱਡ ਦਈਏ ਚੋਂ। ਲਓ ਬਾਈ ਜੀ, 55 55 ਕਰ ਲੀਆਂ ਵੀਰ ਨੇ।
55,000 ਦੀ,
ਬਿਲਕੁਲ ਜਾਇਜ਼ ਨਿੱਕੇ ਨਿੱਕੇ ਰੇਟ ਆ ਵੀਰ ਤੇ ਅੱਜ।
ਬਿਲਕੁਲ ਸਾਫ ਵੇਖੋ, ਅੱਡੇ ਲੇਵੇ ਦੀ ਬਹੁਤ ਸਾਫ ਹੈ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਬਹੁਤ ਹੀ ਸ਼ਾਨਦਾਰ ਆ। ਤੇ ਅੱਜ ਹੁਣ ਤੀਜੇ ਨੰਬਰ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਇਹਦੀ, ਵੱਡੇ ਕੱਦ ਦੀ ਇਹ, ਮੂੰਹ ਇਹ ਚਾਰ ਦੰਦੀ ਜੇ ਝੋਟੀ ਏ।
ਅੱਛਾ ਜੀ।
ਹਾਂ, ਚਾਰ ਦੰਦੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂਜੀ, ਇਹ ਵੀਰ ਉਹ ਆਂਦਾ ਸੀ ਮੈਂ ਰਾਜਸਥਾਨ ਚੋਂ ਲਿਆ ਸੱਜਰ ਝੋਟੀ ਏ।
ਤੇ ਕਿੰਨਾ ਕੁ ਇਸ ਟਾਈਮ? ਅੱਛਾ ਜੀ।
ਹਾਂ, ਇੱਕ ਦਸ ਦੀ ਤੇ ਕਿੰਨੇ ਦੀ ਦੱਸਦਾ ਇਹ, ਤੇ ਉਹ ਕਿਸੇ ਦੱਸਣ ਮੁਤਾਬਕ ਅਸੀਂ ਹੁਣ ਨਾਲ ਨਹੀਂ ਗਏ, ਪਤਾ ਨਹੀਂ ਡੇਢ ਦੀ ਲਿਆ ਕਿ ਲੱਖ ਦੀ ਲਿਆ ਕਿ 10 ਦੀ ਲਿਆ।
ਠੀਕ ਹੈ, ਠੀਕ ਹੈ।
ਉਹ ਦੱਸਣ ਆਂਦਾ ਇੱਕ ਦਸ ਦੀ ਲਿਆ ਹਾਂ, ਤੇ 3 ਮਹੀਨੇ ਆਂਦਾ ਤੇ ਝੋਟੀ ਨੂੰ ਸੂਈ ਨੂੰ ਹੋ ਗਏ ਆ, ਤੇ ਵੀ 1 ਮਹੀਨੇ ਦੀ ਗੱਭਣ ਜੇ ਵੀ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ।
ਠੀਕ ਹੈ ਜੀ। ਲਓ ਬਾਈ ਜੀ, ਮਹੀਨੇ ਦੀ ਵੀ ਗੱਭਣ।
ਹਾਂ, ਉਹ ਤੇ ਚਲੋ ਗਰੰਟੀ ਦਿੰਦਾ ਜਾਂਦਾ ਸੀ, ਹੁਣ ਨਾਲੇ ਨੂਲੇ ਮੋਟੇ ਮਾਰ ਗਈ ਆ ਤੇ ਸੂਣ ਵਾਲੀ ਹੋਊਗੀ ਝੋਟੀ ਪੱਕੀ ਸੋਵੇਂ।
ਅੱਛਾ ਅੱਛਾ, ਠੀਕ ਹੈ, ਠੀਕ।
ਬਾਕੀ ਤੁਹਾਨੂੰ ਪਤਾ ਮਹੀਨੇ ਦੀ ਆਪਾਂ ਗਰੰਟੀ ਦੇ ਨਹੀਂ ਸਕਦੇ, ਨਾ ਲੈ ਸਕਦੇ।
ਆਹ ਮਹੀਨੇ ਦਾ ਚੈੱਕ ਨਹੀਂ ਨਾ ਹੁੰਦਾ ਡੰਗਰ।
ਹਾਂਜੀ, ਬਾਕੀ ਚਾਰ ਦੰਦੀ ਝੋਟੀ ਹੈ, ਚੰਗੇ ਵੱਡੇ ਕੱਦ ਦੀ, ਵੇਖੋ ਕੱਦ ਕਿੱਡਾ ਝੋਟੀ ਦੇ, ਬੇਲ ਕਿੱਥੋਂ ਲੰਬੀ ਹੈ।
ਕੱਦ ਬਹੁਤ ਜ਼ਿਆਦਾ ਚੰਗਾ ਵਾ ਸਾਰੇ ਪਸ਼ੂਆਂ ਦੇ ਨਾਲੋਂ ਜ਼ਿਆਦਾ।
ਹਾਂਜੀ, ਸਫ਼ਰ 'ਚ ਵਾਹਵਾ ਦੂਰੋਂ ਆਈ, ਤਾਂ ਕਰਕੇ ਥੋੜਾ ਝੋਟੀਆਂ ਲੱਪਾ ਲਾਇਆ ਅੱਜ।
ਅੱਛਾ ਜੀ।
ਹਾਂ, ਉਹਨੇ ਤੇ ਵੀਰ ਨੇ 8 ਕਿਲੋ ਦੁੱਧ ਦੱਸਿਆ ਇਹ ਥੱਲੇ ਵੀ 8-9 ਕਿਲੋ ਆਂਦਾ ਸੀ, ਮੈਂ ਖਾਲੀ ਪਾਉਣਾ ਬੜੇਵਿਆਂ ਦੀ, ਮੈਂ ਦੂਜਾ ਵੰਡ ਕਦੀ ਪਾਇਆ ਨਹੀਂ ਆ ਤੇ 10 ਫੈਂਟ ਆਉਂਦੀ ਆ ਤੇ 8 ਕਿਲੋ ਦੁੱਧ ਆ।
ਅੱਛਾ ਅੱਛਾ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਪਰ ਆਪਾਂ 7-10 ਲੀਟਰ ਖੰਡ ਘੱਟ ਹੀ ਦੱਸੀਏ ਹਨਾ।
ਨਹੀਂ, ਠੀਕ ਹੈ, ਵਧੀਆ ਵਧੀਆ ਵਧੀਆ।
ਹਾਂਜੀ ਹਾਂਜੀ, ਬਾਕੀ ਥਣਾਂ ਦੀ ਚੋਣ ਚਾਣ ਵਧੀਆ ਵਾ, ਪੋਲੀ ਆ।
ਅੱਛਾ ਜੀ।
ਹਾਂ, ਕੱਦ ਵਜੂਦ ਤੇ ਏਡਾ ਜੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ,
ਇਹ ਵੀਰ ਜੀ ਮੇਰੇ ਹਿਸਾਬ ਨਾਲ ਜਿੱਡੀ ਇਹਦੇ ਚਾਰ ਦੰਦੀ ਆ, ਵੇਖੋ ਦੰਦੀਆਂ ਵੇਖੋ, ਚੈੱਕ ਕਰਾ ਦਿੰਨੇ ਆ। ਚੱਲ ਪੁੱਤ ਓਏ ਆ ਜਾ।
ਲਓ ਵੀ ਜੀ, ਲਾਗੇ ਤਾਂ ਤੁਸੀਂ ਚੈੱਕ ਕਰ ਸਕਦੇ ਜੇ।
ਚਾਰ ਦੰਦੀਆਂ ਜੇ, ਹਾਂ ਵੇਖੋ ਦੋ ਸਾਈਡਾਂ ਤੇ ਭਰਨ ਡਈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਪਿਓਰ ਚਾਰ ਦੰਦ ਆ ਗਈ ਜੀ ਮੂੰਹੋਂ ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ, ਕੱਦ ਕੁੱਦ ਤੇ ਜ਼ਿਆਦਾ।
ਬਹੁਤ ਕੱਦ ਵਜੂਦ ਆ ਵੇਖੋ, ਬਹੁਤ ਵੱਡਾ ਕੱਦ ਆ ਇਹਦੇ। ਦੋਵੇਂ ਅੱਖਾਂ ਬਲੌਰੀ ਜਿਹਦੀਆਂ,
ਠੀਕ ਹੈ, ਠੀਕ ਹੈ ਜੀ। ਮਣਕੀ ਆ ਗਏ।
ਹਾਂ, ਦੋਵੇਂ ਅੱਖਾਂ ਮਣਕੀਆਂ, ਭਰਾ ਸਾਡਾ ਆਂਦਾ ਹੁੰਦਾ ਮਣਕੀ ਆ।
ਠੀਕ ਹੈ। ਲਓ ਵੀਰ ਜੀ, ਚੰਗੇ ਤਕੜੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਤੁਸੀਂ ਇਹਦੀ ਵੀ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ। ਇਸ ਟਾਈਮ ਜਿਹੜਾ ਵੀਰ 7 ਲੀਟਰ ਦੁੱਧ ਤਿਆਰ ਦੱਸਦਾ ਏ।
ਹੋ ਸਕਦਾ 8 ਉਹਨੇ ਦੱਸਿਆ ਵਾ, 8 ਵੀ ਹੋਵੇ, ਪਰ ਆਪਾਂ 7 ਹੀ ਦੱਸੀਏ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਨੇ ਜਿਹੜੇ ਵੀਰ ਕੋਲ ਲਈ ਆ ਉਹ 8 ਦੱਸਦਾ ਜੀ, ਤੇ ਬਾਈ ਕਹਿੰਦਾ ਚੱਲ ਆਪਾਂ ਕਿਲੋ।
ਪਰ ਉਮਰ ਦੀ ਵੇਖੋ ਕਿੱਡੀ ਘੱਟ ਆ, ਕੱਦ ਵਜੂਦ ਕਿੱਡਾ ਬਹੁਤ ਤਗੜਾ ਵੱਡਾ ਕੱਦ ਆ।
ਕੱਦ ਬਹੁਤ ਜ਼ਿਆਦਾ ਚੰਗਾ ਕਰੀ ਬੈਠੀ ਆ।
ਇਹ 8 7-8 ਘੰਟੇ ਰਹੀ ਗੱਡੀ ਦੇ ਵਿੱਚ ਸਫ਼ਰ 'ਚ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ
ਤੇ ਬਹੁਤ ਹੀ ਜ਼ਿਆਦਾ ਚੰਗੀ ਆ ਝੋਟੀ। ਚਲੋ ਮਹੀਨੇ ਦੇ ਲਾਗੇ ਬੰਨੇ ਹੋ ਗਏ ਇਹਨੂੰ ਬਣੀ ਨੂੰ ਨਾ।
ਹਾਂਜੀ, ਮਹੀਨੇ ਦੇ ਲਾਗੇ ਬੰਨੇ ਹੋ ਗਿਆ ਜੀ।
ਠੀਕ ਹੈ ਜੀ। ਤੇ ਇਹਦਾ ਪਤਾ ਸੱਜਣ ਨੇ ਕਿੰਨਾ ਕੁ ਚਵਾਇਆ ਸੀ?
ਵੀਰ ਜੀ ਦੁੱਧ ਦੇ ਆਂਦੇ ਤੁਹਾਨੂੰ ਪਤਾ ਜਿਹੜਾ ਥਣ ਚੱਡਾ ਹੀ ਵੇਖੋ, ਪਹਿਲਣ ਨੂੰ ਹਾਰੀ ਸਾਰੀ ਏਡਾ ਥਣ ਕੱਢਦੀ ਨਹੀਂ ਤੇ ਜਿੱਡਾ ਪਹਿਲਣ ਦਾ ਥਣ ਆ ਵੇਖੋ,
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਚੰਗਾ।
ਐ ਲੋਹੀ ਲੋਹੀ ਦੀ ਝੋਟੀ ਆ, ਜਾਤ ਨਸਲ 'ਚ ਆ।
ਹਾਂਜੀ ਹਾਂਜੀ।
ਤੇ ਦੁੱਧ ਤੇ ਆਂਦਾ ਸੀ ਥੱਲੇ 12-13 ਕਿਲੋ ਪਹਿਲਣ ਨੇ ਦਿੱਤਾ ਇਹਨੇ।
ਠੀਕ ਹੈ ਜੀ।
ਤੇ ਜਿੱਡਾ ਕੱਦ ਵਜੂਦ ਇਹਨਾਂ ਦੁੱਧ ਦੇ ਵੀ ਸਕਦੀ, ਇਹਨੂੰ ਦੁੱਧ ਕੀ ਜਾਂਦਾ
ਹਾਂਜੀ ਹਾਂਜੀ। ਇਹਦਾ ਕੀ ਮੁੱਲ ਫਿਰ?
ਇਹਦਾ? ਚਲੋ ਆਪਾਂ ਕਿਹੜਾ ਹੁਣ ਇਹਦਾ ਸੱਜਣ ਹੁੰਦੀ, ਇਹਦਾ ਵੀ ਕੋਈ 1.25 ਲੱਖ ਮੰਗਦੇ, 1.5 ਲੱਖ ਮੰਗਦੇ।
ਮੰਗਦੇ, ਸਹੀ ਗੱਲ ਆ।
ਹਾਂਜੀ, ਇਹਦਾ 70,000 ਰੁਪਇਆ ਮੁੱਲ ਕਰੀਏ ਤੇ ਮਾਨ ਕਰ ਦਈਏ ਵੀ ਜਿੰਨਾ ਕਰਾਉਣਾ ਕਰਾ ਲਓ।
ਹਾਂਜੀ, ਹੁਣ? ਅੱਛਾ ਜੀ। 65 ਦੀ ਨਾ ਦੇ ਦਈਏ?
ਹਾਂਜੀ, ਬੜੀ ਛਾਲ ਮਾਰੀ ਹੈ 5 ਦੀ।
65 ਦੀ।
ਚਲੋ ਤੁਹਾਨੂੰ ਮੋੜਨਾ ਨਹੀਂ, ਚਲੋ ਜਾਣ ਦਿਓ, 65 ਦੀ ਜਾਣ ਦਿਓ।
65 ਦੀ ਆਂਦੀ ਏ।
ਪਰ ਝੋਟੀ ਹੈ ਬਹੁਤ ਵੱਡੀ, ਵੇਖੋ ਕਿੱਡਾ ਕੱਦ, ਕਿੱਥੇ ਆਉਣ ਡਈ ਝੋਟੀ, ਬਹੁਤ ਤਗੜੀ, ਉਮਰ ਵੀ ਕੱਚੀ ਆ, ਥਣ ਹਾਰੀ ਸਾਰੀ ਝੋਟੀ ਨੂੰ ਨਹੀਂ ਇਹੋ ਜਿਹਾ ਲੱਗਦਾ।
ਲਓ ਬਾਈ, ਨਹੀਂ ਕੱਦ ਦਾ ਬਹੁਤ ਕੋਈ ਸ਼ੱਕ ਨਹੀਂ, ਕੱਦ ਦਾ ਨਹੀਂ ਕੋਈ ਵੀ ਸ਼ੱਕ। ਬਿਲਕੁਲ ਸਹੀ ਗੱਲ ਆ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ ਹਾਂ,
ਤੇ 65,000 ਵੀਰ ਨੇ ਮੁੱਲ ਕੀਤਾ ਜੀ ਇਹਦਾ। ਤੇ ਚਲੋ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਚਲੋ ਮਾਨ ਤਾਨ ਕਰ ਦਾਂਗੇ ਵੀਰ ਭਰਾ ਦਾ। ਹਾਂ, ਹੁਣ ਤੁਹਾਡਾ ਕੀਤਾ ਤੇ ਜਿਹੜਾ ਵੀਰ ਫੋਨ ਲਾਵੇ ਉਹਦਾ ਗੁਣਾ ਕਰੀ, ਉਹਦਾ ਵੀ ਕਰਾਂਗੇ।
ਨਹੀਂ ਚਲੋ ਬਣਦਾ ਬਣਦਾ ਕੋਈ ਨਹੀਂ।
ਹਾਂਜੀ ਹਾਂਜੀ, ਬਾਕੀ ਸ਼ਕੀਨੀ ਸਾਫ ਬੜੀ ਝੋਟੀ।
ਧੰਨਵਾਦ ਤੁਹਾਡਾ ਤੁਸੀਂ। ਤੇ ਬਹੁਤ ਹੀ ਜ਼ਿਆਦਾ ਚੰਗੀ ਆ, ਬਰੀਡ ਦੇ ਵਿੱਚ ਆ। ਤੇ ਆਜੋ ਹੁਣ ਚੌਥੇ ਨੰਬਰ ਤੇ।
ਹਾਂਜੀ ਹਾਂਜੀ,
ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਵੀ ਤੁਹਾਨੂੰ ਦੱਸਣਾ ਜਿਹੜੀ ਪਹਿਲੇ ਨੰਬਰ ਵਾਲੀ ਤੇ ਇਹ ਇੱਕੋ ਘਰੋਂ ਲਈਆਂ ਵਾ।
ਅੱਛਾ ਜੀ।
ਹਾਂ, ਤੇ ਇਹਨੂੰ ਵੀ ਇੱਕੋ ਹੀ ਆਂਦੇ, ਇੱਕੋ ਦਿਨ ਟੀਕਾ ਲਵਾਇਆ, ਹਫਤਾ ਹਫਤਾ ਇਹਨੂੰ ਹੋ ਗਿਆ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਵੀ ਝੋਟੀ ਹੁਣ ਦੂਜੇ ਸੂਏ ਸੂਈ ਐਰਕਾਂ।
ਅੱਛਾ।
ਹਾਂ, ਦੁੱਧ ਇਹ ਵੀ ਇਹਦੇ 13-14 ਕਿਲੋ ਦਿੰਦੀ ਰਹੀ ਆ।
ਅੱਛਾ ਜੀ।
ਤੇ ਇਹਦਾ ਵੀ ਉਹ ਸੇਮ ਟੀਕਾ ਲਾ ਵੀ ਡੋਕੇ ਭਰਨ ਦਾ ਹੀ ਵੀ ਖਲੋਣ ਦੇ ਚਾਂਸ ਫੁੱਲ ਹੀ ਲੱਗਦੇ ਇਹਦੇ ਵੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਲਓ ਬਾਈ ਜੀ,
ਤੇ ਦੁੱਧ ਇਹਦੇ ਥੱਲੇ ਵੀ ਹੁਣ 7 ਕਿਲੋ ਹੋਊਗਾ।
ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ, ਇਹਦੇ ਥੱਲੇ ਵੀ 7 ਲੀਟਰ ਬਿਲਕੁਲ ਤਿਆਰ ਆ ਦੁੱਧ।
7 ਲੀਟਰ ਦੁੱਧ ਹੋਊਗਾ ਜੇ।
ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਵਾ, ਖੋਲ ਦਿਓ ਵੀਰ ਜੀ।
ਹਾਂਜੀ, ਚੰਗਾ ਵੱਡਾ ਕੱਦ ਵਜੂਦ ਇਹਦਾ ਵੀ ਪੂਰਾ ਜੇ, ਸੋਹਣੀ ਸਾਣੀ ਪੂਰੀ ਆ।
ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਆ। ਬਾਕੀ ਫੇਸ ਕੁਆਲਿਟੀ ਦਾ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗੀ ਆ ਵੀ। ਤੇ ਕੱਦ ਵਜਨ ਦੀ ਇਹ ਵੀ ਠੀਕ ਆ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਪਿੱਠ ਪੁੜੇ ਵੱਲੋਂ ਵੀ ਚੰਗੀ ਆ। ਤੇ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਵਾ ਇਹਦਾ। ਲੈ ਆਓ, ਲੈ ਆਓ ਗਾੜੀ, ਅੱਗੇ ਹਨੇਰਾ ਜਿਹਾ ਹੋ ਜਾਂਦਾ। ਤੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਅੱਜ ਸਾਰੀਆਂ ਹੀ ਹੌਲੇ ਭਾਅ ਦੀਆਂ ਲਿਆਂਦੀਆਂ ਵੀਰ ਨੇ, ਚਲੋ ਡਿਮਾਂਡ ਪੂਰੀ ਕਰਤੀ ਹੈ ਵੀਰਾਂ ਭਰਾਵਾਂ ਦੀ। ਤੇ ਜਿਹੜੇ ਵੀਰ ਭਰਾ ਸਾਡੇ ਨਾਲ ਜੁੜੇ ਉਹਨਾਂ ਦਾ ਦਿਲੋਂ ਧੰਨਵਾਦ ਆ।
ਵੀਰਾਂ ਦੇ ਵੀ ਤੁਹਾਡੀਆਂ ਵੀਡੀਆਂ ਸਾਰੀਆਂ ਹੀ ਹੁੰਦੀਆਂ, ਤੁਸੀਂ ਵੀ ਕਦੇ ਇੱਕ ਅੱਧੀ ਪਾਓ, ਮੈਂ ਕਿਹਾ ਐਰਕਾਂ ਆਪਾਂ ਵੀ ਦੂਜੀ ਪਾ ਦਿੰਦੇ ਆ।
ਅੱਛਾ ਅੱਛਾ, ਚਲੋ ਵਧੀਆ ਵਧੀਆ। ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਵੀ ਮੁੱਲ ਵੀਰ ਜੀ, ਮੈਂ ਨਾ ਇਹਦਾ ਵੀ 70 ਹੀ ਕਰ ਲਈਏ। ਹਾਂਜੀ ਹਾਂਜੀ, ਨਹੀਂ, ਇਹ ਚੋਂ ਵੀ ਪੰਜ ਹੀ ਛਡਾਓ ਫਿਰ ਕੇ।
ਦੋ ਛੱਡ ਦਈਏ ਚੋਂ ਫਿਰ, ਦੋ ਛੱਡ ਦਈਏ ਚੋਂ। ਪੰਜ ਹੀ
ਹਾਂ, ਪੰਜ ਹੀ।
65 ਦੋ 55 55 ਦੀਆਂ ਤੇ ਦੋ 65 ਦੀਆਂ।
ਹਾਂ, 65 ਦੇ ਇਹ ਪੂਰੇ 60 ਦੀ। ਹਾਂ, ਦੋ 65 ਦੀ।
ਚਲੋ ਜਾਣ ਦੋ ਫਿਰ, ਜਾਣ ਦੋ।
ਹਾਂ, ਜਾਨ ਕਰਦਾ ਬਾਕੀ ਮਾਨਤਾਨ ਕੋਈ ਵੀਰ ਭਰਾ ਫੋਨ ਲਾਵੇ।
ਚਲੋ ਮੌਕੇ ਤੇ ਮਾਣ ਤਾਣ ਕਰ ਦਿਓ, ਕੋਈ ਗੱਲ ਨਹੀਂ।
ਹਾਂਜੀ, ਕਰਦਾ ਕਰਦਾ।
ਠੀਕ ਜੀ। ਤੇ ਆਜੋ ਹੁਣ ਇੱਕ ਕੱਟੀ ਦਿਖਾਈਏ ਤੁਹਾਨੂੰ ਇੱਕ ਚੰਗੇ ਸੀਮਨ ਦੀ। ਇਹ ਵੀ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਜੀ 18 ਮਹੀਨਿਆਂ ਦੀ ਜੇ ਇੱਕ ਝੋਟੀ ਹੈ ਜੀ।
ਅੱਛਾ ਜੀ,
ਹਾਂ, 18 ਮਹੀਨਿਆਂ ਦੇ ਵੀਰਾਂ ਦਾ ਪੂਰੀ ਝੋਟੀ ਹੈ ਵੀ ਉਧਰ ਰਾਜਸਥਾਨ ਦੇ ਰਵੇ ਦੀ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹ ਖੋਲ ਕੇ ਦਿਖਾਉਣੀ ਕਿ ਜਾਂ ਦੱਸ ਦਈਏ ਤਾਂ?
ਤੋਰਾ ਤਾਰਾ ਦਿਖਾ ਦੇ।
ਚਲੋ ਖੋਲ ਦਿਓ ਕੋਈ।
ਵਿਖਾ ਦਈਏ ਤੋਰਾ ਕੇ, ਪੂਰੀ ਪੈਨਸ਼ਨਾਂ ਪਾਵੇ ਝੋਟੀ ਕੇ।
ਲਓ ਬਾਈ ਜੀ ਆ ਜਾਓ, ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਇਹ ਵੀ ਕਿਤੇ ਖੀਰੀ ਸਾਰੀ ਅਜੇ, ਸਾਰੀ ਖੀਰੀ ਅਜੇ।
18 ਮਹੀਨਿਆਂ ਦੀ ਹੋਈ ਆ ਇਸ ਟਾਈਮ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕੋਈ ਵੀ ਨਹੀਂ ਅਜੇ ਦੰਦੀ ਨਾ ਤੋੜਨ ਵਾਲਾ ਨਾ ਹੀ, ਤੇ 18 ਮਹੀਨਿਆਂ ਦੀ ਝੋਟੀ ਆ।
ਠੀਕ ਹੈ, ਠੀਕ।
ਹਾਂਜੀ, ਇਹ ਦੁੱਧ ਦੇ ਦੰਦ ਸਾਰੇ ਹੀ ਅਜੇ।
ਲਓ ਬਾਈ ਜੀ, ਦੁੱਧ ਵਾਲੇ ਦੰਦ ਆ ਜੇ ਤੇ ਫੇਸ ਫੂਸ ਬਹੁਤ ਹੀ ਜ਼ਿਆਦਾ ਚੰਗਾ ਤੇ ਸਿੰਗ ਵੀ ਬਹੁਤ ਜ਼ਿਆਦਾ ਚੰਗਾ ਲੱਗਾ ਇਹਨੂੰ। ਤੇ ਬਾਕੀ ਤੁਹਾਨੂੰ ਹਜੇ ਹੁਣ ਤੋਰਾ ਤਾਰਾ ਦਿਖਾਉਂਦੇ ਆ।
ਬਹਿ ਜਾਓ।
ਜੰਟਾ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਵਾ ਕੱਟੀ।
18 ਮਹੀਨਿਆਂ ਦੀ ਝੋਟੀ ਪਰ ਬਣ ਜੂ ਹੋਰ 2 ਮਹੀਨਿਆਂ ਨੂੰ।
ਉਹਦੇ ਕਿੱਦਣ ਕਹੋ, ਕਿੱਦਣ ਕਹੋ, ਉਦਣ ਹੀ ਕਰ ਦਿੰਦੇ। ਆਹੋ।
ਆਹੋ।
ਇਹ ਤਾਂ ਹੈ ਦੁੱਧ ਦੇ ਦੰਦ ਸਾਰੇ ਹੀ।
ਇਹਦਾ ਕੀ ਮੁੱਲ ਭਾਜੀ ਫਿਰ?
ਇਹ ਦੇ ਦਈਏ 30,000 ਦੀ।
ਛੱਡ ਦਈਏ ਹਜ਼ਾਰ ਚੋਂ ਵੀ ਫਿਰ।
ਹਾਂਜੀ, ਚਲੋ ਛੱਡ ਦੋ, ਹੋਰ ਦੱਸੋ ਕੀ ਕਹਿੰਦੇ। ਇਹ ਤੇ ਕਮੇਟੀ ਆ, ਗੁਣਾ ਦੀ ਗੁਥਲੀ ਆ ਹਨਾ, ਯਾਦ ਨਸਲ ਬੜੀ ਆ।
ਲਓ ਬਾਈ, 29,000 ਦੀ। ਇਹ ਤਾਂ ਗੱਲ ਸਹੀ ਹੈ, ਇਹ ਲਾਏ ਬਣਦੀ ਹੈ, ਇਹਦਾ ਤੇ ਕੋਈ ਸ਼ੱਕ ਨਹੀਂ।
ਹਾਂਜੀ।
ਲਓ ਬਾਈ, 29,000 ਵੀਰ ਨੇ ਮੁੱਲ ਕੀਤਾ ਜੀ ਇਹਦਾ, ਤੇ ਚਲ ਮੌਕੇ ਤੇ ਕਰ ਦਿਓ ਮਾਣ ਤਾਨ, ਕੋਈ ਨਹੀਂ।
ਕੋਈ ਨਹੀਂ ਕਰਦਾ।
ਤੇ ਆ ਜਾਓ ਹੁਣ ਦੱਸਿਓ ਹਾਂ ਵੈੜ ਦੇ ਬਾਰੇ।
ਵੀਰ ਜੀ, ਇਹ ਵੈੜ ਰਾਤ ਦੀ ਸੂਈ ਜੇ।
ਅੱਛਾ ਜੀ।
ਹਾਂਜੀ, ਤੇ ਉਹ ਵੱਛੀ ਆ ਇਹਦੇ ਮਗਰ।
ਠੀਕ ਹੈ ਜੀ, ਆਹ ਵਾਲਾ ਜਵਾਕ ਜੇ ਇਹਦਾ ਫੀਮੇਲ ਕਾਫ ਆ ਗਿਆ ਜੇ ਪਿੱਛੇ।
ਹਾਂ ਹਾਂ, ਵੱਛੀ ਆ, ਬੜੀ ਛੋਟੀ ਆ ਪਰ ਦੁੱਧ ਪੂਰਾ ਚੁੰਗਦੀ ਜੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਤੇਜ਼ ਬੜੀ ਆ। ਹਾਂ, ਕਢਾਉਣਾ ਹੀ ਆ ਕਿ ਆਉਂਦੇ ਆਉਂਦੇ ਸੂਈ ਆ, ਉਹ ਤਾਂ ਮੈਂ 4 ਦਿਨ ਲੈ ਜਾਂਦੀ।
ਲਓ ਬਾਈ ਜੀ, ਇਹ ਫਿਰ ਖਡਾਉਣਾ ਹੀ ਆ ਹਿਸਾਬ ਨਾਲ। ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਇਹ ਕਿੰਨਾ ਕੁ ਜਾਇ ਬੋਲਾ ਦੇ ਥੱਲੇ?
ਵੀ ਬੋਲਾ ਸਵੇਰੇ ਵੱਛੀ ਨੂੰ ਝੁਕਾ ਝੁਕਾ ਚੋਇਆ 3-4 ਕਿਲੋ ਦੁੱਧ, 10-11 ਕਿਲੋ ਨੇ ਦਈ ਜਾਣਾ ਬੜਾ ਅਰਮਾਨ ਨਾਲ।
ਠੀਕ ਹੈ ਠੀਕ ਹੈ। ਸ਼ਾਹੀ ਹਾਲ ਚ ਆ ਗਈ ਨਾ?
ਪਰ ਮੱਝ ਹੀ ਆ ਕੇ ਗਾਈ ਕਾਦੀ ਆ।
ਸ਼ਾਹੀ ਹਾਲ ਚ ਹੈ।
ਹਾਂਜੀ, ਸ਼ਾਹੀ ਆ ਜਾ, ਪਰ ਹੈ ਠੰਡੀ, ਜਿੱਦਾਂ ਮਰਜ਼ੀ ਵੰਗਾ ਪਾਉਣ ਦੀ ਲੋੜ ਨਹੀਂ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਸ਼ਾਹੀ ਹਾਲ ਤੇ ਖੋਲ।
ਤੇ ਇੱਕ ਵੀਰ ਜੀ ਦਾ ਉਹ ਅਗਲਾ ਥਣ ਨਾ, ਜਿਹੜਾ ਅਗਲਾ ਥਣ ਆ, ਹਾਂ, ਉਹਦੇ 'ਚ ਧਾਰਾਂ ਆਉਂਦੀਆਂ ਪਰ ਪਸਮਿਆਂ ਨਹੀਂ।
ਅੱਛਾ ਜੀ।
ਅਸੀਂ ਤਾਂ ਗੱਭਣ ਲਈ ਉਦੋਂ ਧਾਰਾਂ ਹੀ ਵੇਖੀਆਂ ਵੀ, ਧਾਰਾਂ ਵਿੱਚ ਵੀ ਆਉਂਦੀਆਂ ਸੀ, ਪਰ ਪਸਮਿਆਂ ਨਹੀਂ।
ਅੱਛਾ ਅੱਛਾ,
ਬਾਕੀ ਤਿੰਨੇ ਥਣ ਬਿਲਕੁਲ ਓਕੇ ਨੇ।
ਠੀਕ ਹੈ ਠੀਕ ਹੈ ਜੀ।
ਹਾਂਜੀ
ਇਹ ਆਪਾਂ ਨੂੰ ਤਿਲੜਾ ਨਹੀਂ ਦੇਣੀ ਆ।
ਹਾਂਜੀ।
ਆਹੋ ਜੀ, ਇੱਕ ਚੱਲਦਾ ਨਹੀਂ ਤੇ।
ਹਾਂ, ਚੱਲਦਾ ਨਹੀਂ, ਪਰ ਧਾਰਾਂ ਦੁੱਧ ਆਉਂਦਾ, ਪਰ ਚੱਲ ਜੇ ਨਾ ਚੱਲੇ ਅਗਲੇ ਦੀ ਕਿਸਮਤ ਦੀ, ਰਾਤ ਦੀ ਸੂਈ ਆ।
ਨਹੀਂ, ਜੇ ਆਉਂਦਾ ਤਾਂ ਫਿਰ ਚੱਲੂਗਾ ਕਿ।
ਹਾਂਜੀ, ਦੁੱਧ ਆਉਂਦਾ ਪਰ ਪਸਮਿਆਂ ਨਹੀਂ ਥਣ ਉਹ।
ਅੱਛਾ ਅੱਛਾ, ਠੀਕ ਹੈ।
ਹਾਂ, ਪੂਰਾ ਪ੍ਰੈਸ਼ਰ ਨਹੀਂ ਫੜਦਾ।
ਖੋਲ ਦੋ ਫਿਰ ਇਹਨੂੰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਚੱਕੋ ਸ਼ਾਹੀ ਵਾਲਾ।
ਇਹਦੇ ਵੀਰ ਜੀ ਜਿਹਨੇ ਘਰ ਰੱਖਣੀ, ਦੁੱਧ ਪੀਣਾ ਨਜ਼ਾਰੇ ਨਾਲ, ਭਾਵੇਂ ਘਿਓ ਜੋੜੇ ਕੇ ਦੁੱਧ ਪੀਵੇ ਹਨਾ।
ਹਾਂਜੀ ਹਾਂਜੀ। ਤੇ ਫੈਟ ਕੁਆਲਿਟੀ ਵੀ ਚਲੋ ਇਹਨਾਂ ਦੀ ਚੰਗੀ ਹੁੰਦੀ ਆ।
ਨਾ ਗਰਮੀਆਂ ਆਉਣ ਡੀਆਂ, ਮੱਝਾਂ ਵਾਲਾ ਹਿਸਾਬ ਆ ਇਹਦਾ,
ਇਹ ਵੀ ਹਿਸਾਬ ਨਾਲ ਤੋਹਫਾ ਹੀ ਅੱਜ।
ਤੋਹਫਾ ਹੀ ਆ ਜੇ
ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਅਡਰ ਕੁਆਲਿਟੀ ਬਹੁਤ ਚੰਗੀ ਇਹਦੀ।
ਇਹਦੇ। ਸਾਡਾ ਹੁਣ ਵੀਡੀਓ ਤੇ ਆਈ ਪਾ ਦਈਏ, ਸਾਡਾ ਵਿਚਾਰ ਬਣ ਡਿਆ ਸੀ ਵੀ ਘਰੇ ਚੋਲੀਏ ਇਹਨੂੰ।
ਇਹ ਪਹਿਲਾ ਸੂਆ ਸੂਈ ਕਿ ਕਿੱਦਾਂ? ਅੱਛਾ ਅੱਛਾ, ਇਹ ਪਹਿਲਾ ਸੂਆ ਸੂਈ ਆ?
ਹਾਂ, ਵੀ ਘਰੇ। ਹੈਂ, ਇਹ ਦੂਜਾ ਸੂਆ ਸੂਈ ਜੇ।
ਪਹਿਲਾ ਕਿ ਦੂਜਾ? ਠੀਕ ਹੈ ਜੀ, ਦੂਜਾ ਸੂਆ ਸੂਈ ਜੀ ਇਹ। ਤੇ ਪਿਓਰ ਸ਼ਾਹੀ ਵਾਲ ਦੇ ਵਿੱਚ ਆ ਗਈ ਤੇ ਠੰਡੀ ਸੀਲ ਵਹਿੜ ਆ। ਤੇ 10 11 ਲੀਟਰ ਵੀਰ ਕਹਿੰਦਾ ਕਿ ਚਵਾਈ ਜਾਊਗੀ ਦੁੱਧ।
ਬਾਕੀ ਚੋਣ ਤੇ ਮੋਗਾ ਹੀ ਆ ਇਹਦੇ।
ਠੀਕ ਹੈ ਠੀਕ ਹੈ। ਲਓ ਭਈਆ, ਲਾਗੇ ਤੋਂ ਦਿਖਾ ਦਿਓ ਮਾੜਾ ਜਿਹਾ ਅਗਲੀ ਸਾਈਡ।
ਹਾਂਜੀ, ਸਵਾਹ ਬੜਾ ਇਹਦਾ।
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੇ ਚੈੱਕ ਥਣਾਂ ਦਾ ਸਾਈਜ਼ ਗੈਪ। ਇਹ ਕੀ ਮੁੱਲ ਭਾਈ ਇਹਦਾ ਫਿਰ?
ਇਹਦਾ ਕਰ ਲਈਏ ਮੁੱਲ 30,000 ਰੁਪਈਆ। ਉਦਾਂ ਤੇ ਇਹੋ ਚੀਜ਼ ਲੱਭਦੀ ਬੜੀ ਘੱਟ ਆ ਹਨਾ।
ਚਲੋ ਇਹ 'ਚੋਂ 1000 ਛੱਡ ਦਈਏ ਯਾਰ, 29 29 ਦੀ ਹੁਣ ਅੱਗੇ ਪਿੱਛੇ ਰਲਾਏ ਤੇ ਇੱਥੇ ਵੀ ਰਲਾਏ।
ਹਾਂਜੀ, ਹੁਣ ਇੱਕੋ ਵੱਟੇ ਜਾਂਦੀ ਅੱਜ, ਇੱਕੋ ਹੀ ਵੱਟੇ, ਚਲੋ ਜਾਣ ਦੋ।
ਆਹੋ, ਦੋ ਦੋ ਕਰ ਦਈਏ, ਦੋ ਦੋ, ਦੋ 55 ਦੀਆਂ ਤੇ ਦੋ 65 ਦੀਆਂ, ਦੋ 29 ਦੀਆਂ ਕਰ ਦਈਏ।
ਹਾਂਜੀ, ਹਾਂ, ਦੋ 65 ਦੀਆਂ, ਦੋ 29 ਦੀਆਂ ਕਰ ਦਈਏ।
ਚਲੋ ਜਾਣ ਦੋ 29।
ਇਹ ਕੀ ਦਾ ਉਹ ਮਹਾਰਾਜ ਨੂੰ ਪਤਾ ਵਾ, ਤਿੰਨ ਹੀ 29 ਦੀਆਂ ਹੋ ਜਾਣਾ।
ਅੱਛਾ,
ਆਹ ਕੋਈ ਬਾਤ ਨਹੀਂ ਆ।
ਚਲੋ ਫਿਰ।
ਚਲੋ।
ਲਓ ਵੀਰ ਜੀ, 29,000 ਮੁੱਲ ਵੀਰ ਨੇ ਕਰਤਾ ਜੀ ਇਹਦਾ।
ਹਾਂ
ਤੇ ਆ ਜਾਓ ਹੁਣ ਦੱਸਿਓ ਵੀਰ ਜੀ ਇਹਦੇ ਨੰਬਰ ਬਾਰੇ।
ਵੀਰ ਜੀ, ਇਹ ਗਾਂ ਨੂੰ 1.5 ਕੁ ਮਹੀਨਾ ਹੋ ਗਿਆ ਜੇ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂ, ਜਵਾਕ ਹੈ ਨਹੀਂ ਆ। ਹਾਂ, ਦੁੱਧ ਤੇ ਹੁਣ ਜੇ ਲੈ ਕੇ ਆਂਦੀ ਆ ਘਰ ਵਾਲਾ ਦਾ ਇਹ ਵੀ 10-11 ਕਿਲੋ, ਪਰ ਆਪਾਂ 9 ਕਿਲੋ ਦੱਸ ਕੇ ਦਾਂਗੇ। ਜੇ ਕੋਈ ਸਾਂਭੂ ਦੁੱਧ ਭਾਵੇਂ 13-14 ਕਿਲੋ ਕਰ ਜੇ, ਤਗੜੀ ਗਾਂ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂ, ਤੇ ਬਾਕੀ ਐ ਠੰਡੀ ਸੀ ਲਿਆ ਵੰਗਾ ਪਾ ਕੇ ਨੂੰ ਚੋ ਜਿੱਦਾਂ ਮਰਜ਼ੀ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਥੋੜੀ ਕਰਦੀ ਵੀਰ ਜੀ, ਡੇਢ ਤੋਂ ਕੋਈ 1.5 ਕੁ ਮਹੀਨਾ ਹੋਇਆ ਸੂਈ ਨੂੰ।
ਠੀਕ ਹੈ। ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਸੂਈ ਨੂੰ ਹੋ ਗਿਆ ਟਾਈਮ।
ਹਾਂਜੀ, ਚੋਣ ਬੜੀ ਵੀਰ ਜੀ, ਥਣਾਂ ਦੇ ਸਰੂ ਐਨ ਜਿੱਦਾਂ ਪਾਈਪਾਂ ਹੁੰਦੀਆਂ ਨੇ।
ਅੱਛਾ ਜੀ, ਲਓ ਬਾਈ ਜੀ, ਚੈੱਕ ਕਰ ਸਕਦੇ ਜੀ।
ਹਾਂ, ਆਹ ਹਜੇ ਹੁਣ ਚੋਈ ਆ, ਬਣਦੀ ਬੁਣਦੀ ਚੰਗੀ ਆ।
ਬਾਕੀ ਆਈ ਹੁਣੇ ਵੀਰ ਦੇ ਕੋਲ, ਅਜੇ ਨਵਾਈ ਧਵਾਈ ਨਹੀਂ ਆ। ਤੇ ਅਡਰ ਕੁਆਲਿਟੀ ਇਹਦੀ ਬਹੁਤ ਚੰਗੀ ਆ ਇਸ ਟਾਈਮ ਜਿਹੜਾ।
ਹਾਂ, ਹਜੇ ਲੈ ਕੇ ਆਂਦੀ ਹੈ ਤੁਹਾਨੂੰ ਤਲੇ। ਅਰੇ ਚੋਈ ਉੱਥੇ 2-2.5 ਕਿਲੋ। ਹਾਂ ਹਾਂ, ਪਰ ਆਪਾਂ 9 ਹੀ ਦੱਸ ਕੇ ਦਾਂਗੇ।
ਅੱਛਾ, 10 ਲੀਟਰ ਦੱਸਿਆ ਦੁੱਧ। ਠੀਕ ਹੈ, ਠੀਕ ਹੈ। ਲਓ ਬਾਈ ਜੀ, 9 ਲੀਟਰ ਬਿਲਕੁਲ ਪੱਕਾ ਦੁੱਧ ਵੀਰ ਕਹਿੰਦਾ ਕਿ ਗਰੰਟੀ ਵਾਲਾ। ਤੇ ਥਣਾਂ ਥੁਣਾ ਦਾ ਸਾਈਜ਼ ਸੂਝ ਬਹੁਤ ਹੀ ਜ਼ਿਆਦਾ ਚੰਗਾ ਵਾ ਇਹਦਾ।
ਬਹੁਤ ਪੋਲੀ ਚੋਣ ਆ।
ਲਾਗੇ ਤੋਂ ਤੁਸੀਂ ਕਰ ਸਕਦੇ ਜੇ ਚੈੱਕ, ਬਹੁਤ ਹੀ ਜ਼ਿਆਦਾ ਵਧੀਆ ਵਾ। ਲਓ ਬਾਈ ਜੀ, ਐਨ ਗਿੱਠ ਗਿੱਠ ਤੇ ਲੱਗਾ ਵਾ। ਇਹਦਾ ਕੀ ਫਿਰ ਮੁੱਲ ਆ?
ਇਹ ਵੀਰ ਜੀ 32,000 ਦੀ ਦੇ ਦਈਏ।
32 ਰਲਾ ਦਈਏ?
ਹਾਂਜੀ, ਲਾ ਦਈਏ। ਵੇਖ ਲਓ, ਤੁਹਾਨੂੰ ਪਹਿਲਾਂ ਹੀ ਦੱਸੀ ਗੱਲ। ਚਲੋ ਜਾਣ ਦਿਓ ਵੀ ਇੱਕੋ ਹੀ ਵਟਾ ਈ।
ਚੱਲ ਜਾਂ ਜਾਣ ਦਿਓ। ਲਓ ਬਾਈ ਜੀ, ਇਹਦਾ ਵੀ 29,000 ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ ਇਹਦਾ ਵੀ।
ਇਹਦਾ ਵੀ 29, ਚਲੋ ਜਾਣ ਦਿਓ। ਹਾਂ, ਬਣਦੀ ਬੁਣਦੀ ਚੰਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਆ ਜਾਓ ਹੁਣ ਐਂਡ ਤੇ ਤੁਹਾਨੂੰ ਇੱਕ ਹੋਰ, ਇਹ ਸੱਜਰ ਸੂਈ ਆ?
ਹਾਂਜੀ, ਇਹ ਤਿਆਰ ਜੇ।
ਅੱਛਾ, ਗੱਭਣ ਆ।
ਹਾਂ, ਗੱਭਣ ਆ।
ਠੀਕ ਹੈ, ਠੀਕ ਆ।
ਹਾਂ, ਇਹ ਬਸ ਇੱਕ ਦੋ ਦਿਨ ਹੀ ਆ, ਤਿਆਰ ਹੀ ਆ ਵੈੜ।
ਕਿੰਨਾ ਕੁ ਟਾਈਮ ਖੜਦੀ ਹੈ ਜੇ? ਅੱਛਾ ਜੀ,
ਬੂਥੀ ਬਾਥੀ ਵੇਖੋ ਕਿੱਡੀ ਸੋਹਣੀ ਵੈੜ ਦੀ।
ਠੀਕ ਹੈ ਜੀ। ਖੋਲ ਦਿਓ ਫਿਰ, ਖੋਲ ਕੇ ਵਿਖਾਈਏ।
ਹਾਂ, ਦੂਜਾ ਸੂਆ ਸੂਗੀ ਐਰਕਾ ਪਿਓਰ,
ਲਓ ਹੈਂ। ਲਓ ਵੀਰ ਜੀ, ਦੂਜਾ ਸੂਏ ਲਈ ਗੱਭਣ ਆ, ਬਿਲਕੁਲ ਤਿਆਰ ਆ।
ਬਿਲਕੁਲ ਤਿਆਰ।
ਤੇ ਫੇਸਬੁੱਕ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਜ਼ਿਆਦਾ ਚੰਗਾ ਵਾ ਤੇ ਥਣ ਵੀ ਬਹੁਤ ਵਧੀਆ ਵਾ।
ਥਾਣ ਥੁਣ ਬਹੁਤ ਪਿਆਰਾ ਲੱਗਾ। ਬਿਲਕੁਲ ਐ ਛੋਟੀ ਜਿਹੀ ਬੂਥੀ ਜੇ।
ਠੀਕ ਹੈ ਜੀ।
ਹਾਂ ਪੁੱਤ ਓਏ।
ਤੇ ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਆ। ਓਨੀ ਅੱਗੇ ਨੂੰ ਬਣੀ ਤੇ ਓਨੀ ਪਿੱਛੇ ਨੂੰ ਬਣੀ ਆ ਕਰਮ ਵਾਲੀ।
ਅਰੇ ਸੂੰਦੀਆਂ ਸੂੰਦੀਆਂ ਇਹ ਡੰਗਰ ਥੱਬਾ ਲਾ ਜਾਂਦੀਆਂ ਹੋਰ।
ਹਾਂਜੀ ਹਾਂਜੀ। ਇਹ ਕਿੰਨਾ ਕੁ ਚਵਾਇਆ ਪਿਛਲੇ ਸੂਏ ਨੇ?
ਤੇ ਜੀ 15-16 ਕਿਲੋ ਚਵਾਇਆ ਜੇ ਪਹਿਲੇ ਸੂਏ ਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 15 16 ਕਿਲੋ ਪਿਛਲੇ ਸੂਏ ਦਾ ਦੁੱਧ ਚਵਾਇਆ ਵਾ ਇਹਨੇ।
ਐਰਕਾਂ ਤੋਂ ਵੱਧ ਦੀ ਆਸ ਰੱਖਦੇ ਆ।
ਤੇ ਇਸ ਟਾਈਮ ਵੀ ਬਹੁਤ ਜ਼ਿਆਦਾ ਚੰਗੀ ਬਣੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ।
ਸੂ ਪਊਗੀ ਸ਼ਾਇਦ ਰਾਤ ਰਾਤ।
ਠੀਕ ਹੈ, ਠੀਕ ਹੈ। ਇਹਦਾ ਕੀ ਫਿਰ ਮੁੱਲ ਆ?
ਵੀ ਜੀ ਠੰਡੀ ਪੂਰੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਠੰਡੀ ਸੀਲ ਹੈ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਵਾ।
ਇਹ ਦੇ ਦਈਏ ਵੈੜ 55,000 ਦੀ।
55 ਦੀਆਂ ਤਿੰਨ ਕਰ ਦਈਏ?
ਹਾਂ, ਇਹਨਾਂ ਨੂੰ ਮਈਆਂ ਨਾਲ ਲਾ ਦਈਏ ਤੇ ਕਰ ਦਈਏ ਮਾਨਤਾਨ।
ਠੀਕ ਹੈ, ਕਰ ਦੋ ਥੋੜਾ ਜਿਹਾ ਕਰ ਦਈਏ।
ਹਾਂਜੀ, ਕਿੰਨਾ ਕਰ ਦਈਏ?
2000 ਛੱਡ ਦਈਏ ਫਿਰ।
ਹਾਂਜੀ, ਦੋ ਛੱਡ ਦਈਏ।
ਦੋ ਛੱਡ ਦਈਏ ਅੱਜ, ਖੁੱਲੇ ਹੀ ਕਰਨੇ। ਹਾਂ, ਖੁੱਲੇ ਹੀ ਮਾਨਤਾਨ ਕਰਾਉਣੇ ਅੱਜ।
ਹੈਂ, ਖੁੱਲੇ ਕਰਾ ਲਏ ਵੇ, ਖੁੱਲਾ ਕਰਾਉਣਾ ਤੇ ਫਿਰ ਪੰਜ ਹੀ ਕਰਾ ਲਓ, ਹੋਰ ਕੀ ਹੈ।
ਪੂਰੇ 50 ਦੀ।
ਹਾਂ, ਪੂਰੇ 50 ਹੀ ਦੇ ਦਈਏ।
ਠੀਕ ਹੈ। ਲਓ ਬਾਈ ਜੀ, 50,000 ਦੀ।
ਹਾਂ, ਬਾਕੀ ਵੈੜ ਵੀ ਜੀ ਫਿਰ ਸਾਰਾ ਘੱਟ ਤੋਂ ਘੱਟ 18-19 ਕਿਲੋ ਕੱਢੂਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰ ਦੇ ਤੇ ਚੰਗੇ ਆ ਪਸ਼ੂ ਸਾਰੇ।
ਹਾਂ, 15-16 ਕਿਲੋ ਇਹਨੇ ਪਹਿਲਾਂ ਨੇ ਦਿੱਤਾ ਜੇ। ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।